Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਤਰਨਤਾਰਨ ਦੇ ਐਸਐਸਪੀ ਕੰਪਲੈਕਸ ਗੇਟ ਅੱਗੇ ਕਿਸਾਨ ਜਥੇਬੰਦੀਆਂ ਦੇ ਜਮਹੂਰੀ ਅਧਿਕਾਰੀ ਸਭਾ ਪੰਜਾਬ ਦੇ ਪ੍ਰਧਾਨ ਜਗਮੋਹਨ ਸਿੰਘ ਸ਼ਹੀਦ ਭਗਤ ਸਿੰਘ ਦੇ ਭਾਂਜੇ ਦੀ ਅਗਵਾਈ ਹੇਠ ਤਰਨਤਾਰਨ ਐਸਐਸਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ ਅਤੇ ਅਣਮਿੱਥੇ ਸਮੇਂ ਲਈ ਧਰਨਾ ਵੀ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤਰਸੇਮ ਸਿੰਘ ਲੋਹਾਰ, ਕਿਸਾਨ ਆਗੂ ਜਸਵੰਤ ਸਿੰਘ ਬਾਗੜੀਆਂ, ਤਰਕਸ਼ੀਲ ਸੁਸਾਇਟੀ ਸਮੇਤ ਹੋਰ ਆਗੂ ਵੀ ਸ਼ਾਮਿਲ ਸਨ। ਸ਼ਹੀਦ ਭਗਤ ਸਿੰਘ ਜੀ ਦੇ ਭਾਂਜੇ ਜਗਮੋਹਨ ਸਿੰਘ ਨੇ ਦੱਸਿਆ ਕਿ ਤਰਨਤਾਰਨ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਬਹੁਤ ਜ਼ਿਆਦਾ ਢਿੱਲੀ ਹੋਈ, ਦੋਸ਼ੀਆਂ ਨੂੰ ਕਾਬੂ ਨਾ ਕਰਨ ਵਿੱਚ ਨਾਕਾਮ ਹੋ ਰਹੀ ਹੈ, ਜਿਸ ਤਹਿਤ ਪਿਛਲੇ ਦਿਨੀ ਪਿੰਡ ਪੱਧਰ ਵਿੱਚ ਸਾਡੇ ਸਾਥੀ ਉੱਪਰ ਕੁਝ ਪਿੰਡ ਦੇ ਵਿਅਕਤੀਆਂ ਵੱਲੋਂ ਵੱਡੇ ਪੱਧਰ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ ਅਤੇ ਥਾਣਾ ਝਬਾਲ ਪੁਲਿਸ ਨੇ ਮੌਕੇ ਤੇ ਪੁੱਜ ਕੇ ਪਿੰਡ ਦੇ ਕੁਝ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ। ਉਹਨਾਂ ਵਿੱਚੋਂ ਖਾਨਾ ਪੂਰਤੀ ਕਰਨ ਲਈ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਸੀ, ਜੋ ਬਾਕੀ ਦੋਸ਼ੀਆਂ ਨੂੰ ਕਾਬੂ ਨਹੀਂ ਕੀਤਾ ਗਿਆ। ਉੱਥੇ ਸ਼ਰੇਆਮ ਪਿੰਡ ਵਿੱਚ ਘੁੰਮ ਰਹੇ ਹਨ, ਪਰ ਪੁਲਿਸ ਕਾਬੂ ਨਹੀਂ ਕਰ ਰਹੀ, ਜਿਸ ਨੂੰ ਅੱਜ ਲੈ ਕੇ ਤਰਨਤਾਰਨ ਦੇ ਐਸਐਸਪੀ ਕੰਪਲੈਕਸ ਗੇਟ ਅੱਗੇ ਧਰਨਾ ਦਿੱਤਾ ਜਾ ਰਿਹਾ ਹੈ। ਜ਼ਖਮੀ ਹੋਏ ਸਤਵਿੰਦਰ ਸਿੰਘ ਪੱਧਰੀ ਦਾ ਭਰਾ ਨੇ ਦੱਸਿਆ ਹੈ ਕਿ ਪਿਛਲੀ ਸਤੰਬਰ ਦੇ ਮਹੀਨੇ ਵਿੱਚ ਮੇਰੇ ਭਰਾ ਸਤਵਿੰਦਰ ਸਿੰਘ ਪੱਧਰੀ ਨੂੰ ਪਿੰਡ ਦੇ ਕੁਝ ਲੋਕਾਂ ਵੱਲੋਂ ਗੋਲੀਆਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ ਸੀ, ਪਰ ਉਸੇ ਸਮੇਂ ਥਾਣਾ ਝਬਾਲ ਪੁਲਿਸ ਮੌਕੇ ਤੇ ਪਿੰਡ ਦੇ ਕੁਝ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਸੀ ਅਤੇ ਬਾਕੀਆਂ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਇਨਸਾਫ ਵਾਸਤੇ ਅਸੀਂ ਮਜਬੂਰਨ ਹੋ ਕੇ ਅੱਜ ਸਾਨੂੰ ਤਰਨਤਾਰਨ ਦੇ ਐਸਐਸਪੀ ਤੋਂ ਇਨਸਾਫ ਲੈਣ ਵਾਸਤੇ ਧਰਨਾ ਲਗਾਇਆ ਜਾ ਰਿਹਾ ਹੈ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿਹਦੀ ਜ਼ਿੰਮੇਵਾਰੀ ਲੋਕਾਂ ਦੀ ਰੱਖਿਆ ਕਰਨੀ ਹੈ, ਉਹਦੀ ਬਜਾਏ ਉਹ ਮਤਲਬ ਜੁਰਮ ਦੇ ਨਾਲ ਹਿੱਸੇਦਾਰ ਲੱਗ ਰਹੀ ਹੈ, ਕਿਉਂਕਿ ਇਹਨਾਂ ਇੰਨਾ ਕੁਝ ਹੋ ਰਿਹਾ, ਉਹਦੇ ਉੱਤੇ ਕੋਈ ਐਕਟਿਵ ਐਕਸ਼ਨ ਨਹੀਂ ਹੋ ਰਿਹਾ ਔਰ ਉਹਦੀਆਂ ਜਿਹੜੀਆਂ ਨੇ ਉਹ ਕਾਫੀ ਸਾਰੀਆਂ ਰਿਪੋਰਟਸ ਨੇ, ਉਹ ਮਿਲਣ ਤੋਂ ਬਾਅਦ ਵੀ ਮਤਲਬ ਜਿਹੜਾ ਸ- ਪ੍ਰਸ਼ਾਸਨ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ। ਤੇ ਜਮਹੂਰੀ ਜਿਹੜਾ ਮਤਲਬ ਜਮਹੂਰੀਅਤ ਵਿੱਚ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ।
ਕਿੰਨਾ ਤੱਕ ਸੰਘਰਸ਼ ਤੁਹਾਡਾ ਜਾਰੀ ਰਹੇਗਾ ਜਿਹੜਾ?
ਮਤਲਬ ਕਿ ਜੇ ਸ਼ੁਰੂ ਹੋਇਆ ਤੇ ਜਦੋਂ ਤੱਕ ਮਤਲਬ ਚੇਤਨਤਾ ਉਧਰਲੇ ਬੰਨੇ ਨਹੀਂ ਆਉਂਦੀ ਕਿ ਉਹਨਾਂ ਨੇ ਉਹ ਲੋਕਾਂ ਦੀ ਡਿਊਟੀ ਵਾਸਤੇ ਡਿਊਟੀ ਤੇ, ਨਾ ਕਿ ਉਹ ਕੁਛ ਚੰਦ ਲੋਕਾਂ ਦੀ ਮਤਲਬ ਸੇਵਾ ਵਿੱਚ ਕਰਨ, ਤੇ ਉਹ ਉਹ ਮਤਲਬ ਇਹ ਚੱਲੇਗਾ ਉਹ ਤਾਂ।
ਵੇਖਣ ਸ਼ਹੀਦ ਭਗਤ ਸਿੰਘ ਜੀ ਨੇ ਜਿਹੜਾ ਦੇਸ਼ ਵਾਸਤੇ ਕੁਰਬਾਨੀ ਵਾਰੀ ਸੀ, ਤੇ ਤੁਹਾਨੂੰ ਵੀ ਇਹ ਮੁੱਦੇ ਤੇ ਆਉਣਾ ਪਿਆ ਤੇ।
ਦੇਖੋ, ਮੈਂ ਸਮਝਦਾ ਕਿ ਤਰਨਤਾਰਨ ਜਿਹੜਾ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਤਰਨਤਾਰਨ ਡਿਸਟ੍ਰਿਕਟ ਦੀ ਹੈ। ਸਾਰੇ ਪਿੰਡ ਜਿਹੜੇ ਨੇ, ਉਹਨਾਂ 'ਚੋਂ ਬਜ਼ੁਰਗਾਂ ਨੇ ਗਦਰ ਪਾਰਟੀ ਵੇਲੇ ਹਿੱਸਾ ਪਾਇਆ, ਉਹਦੇ ਤੋਂ ਬਾਅਦ ਸ਼ਹੀਦ ਭਗਤ ਸਿੰਘ ਨੇ, ਉਹ ਤੋਂ ਬਾਅਦ ਵੀ ਹੋਇਆ। ਲੇਕਿਨ ਉਹਦੇ ਵਿੱਚ ਇੱਕੋ ਅਹਿਸਾਸ ਸੀਗਾ ਕਿ ਜਿਹੜੀ ਜਦੋਂ ਆਜ਼ਾਦ ਹੋਵਾਂਗੇ, ਉਦੋਂ ਸਰਕਾਰ ਲੋਕਾਂ ਦੇ ਨੂੰ ਜਵਾਬਦੇਹ ਹੋਏਗੀ। ਸੋ ਉਹ ਉਹ ਅੱਜ ਵੀ ਖੜਾ ਉੱਥੇ ਔਰ ਉਹਦੀ ਚੇਤਨਤਾ ਲਈ ਲਗਾਤਾਰ ਆਪਾਂ ਨੂੰ ਲੜਨ ਦੀ ਲੋੜ ਹੈ।
ਜਾਂ ਜਿਹੜਾ ਅਪਰਾਧੀਆਂ ਦੇ ਖਿਲਾਫ ਅਪਣਾਇਆ ਹੋਇਆ ਪੁਲਿਸ ਨੇ, ਉਹਦੇ ਖਿਲਾਫ ਅਸੀਂ ਇਹ ਇਹ ਰੋਸ ਕਰ ਰਹੇ ਹਾਂ, ਕਿਉਂਕਿ ਪਿਛਲੇ ਤੇਰਾਂ ਸਤੰਬਰ ਨੂੰ ਪਿੰਡ ਪੱਧਰੀ ਦੇ ਵਿੱਚ ਸਲਵਿੰਦਰ ਸਿੰਘ ਨੂੰ ਦੋ ਗੋਲੀਆਂ ਮਾਰੀਆਂ। ਉਹਨੇ ਪੰਚਾਇਤੀ ਫੰਡਾਂ ਦੀ ਜਾਂਚ ਕਰਵਾਈ ਸੀ। ਤਰਾਨਵੇਂ ਲੱਖ ਦੇ ਫੰਡਾਂ ਦੇ ਆਧਾਰ, ਘਪਲਿਆਂ ਦੇ ਆਧਾਰ ਤੇ ਉਹਦੇ ਸਰਪੰਚ ਦੇ ਖਿਲਾਫ ਕੇਸ ਦਰਜ ਹੋਇਆ। ਉਹ ਵੀ ਸਤੰਬਰ ਦੇ ਵਿੱਚ ਹੀ ਹੋਇਆ। ਉਹ ਕੇਸ ਦਰਜ ਹੋਇਆ ਤੇ ਉਸ ਕੇਸ ਦੀ ਜਾਂਚ ਕਰਾਉਣ ਵਾਲੇ ਸਲਵਿੰਦਰ ਨੂੰ ਗੋਲੀਆਂ ਮਾਰੀਆਂ ਗਈਆਂ। ਅੱਜ ਤੱਕ ਉਹਨਾਂ ਦੋਸ਼ੀਆਂ ਨੂੰ ਕੋਈ ਵੀ ਜਿਹੜੀ ਹੈ ਜਾਂਚ ਦੇ ਵਿੱਚ ਜਾਂ ਕੋਈ ਜਿਹੜੀ ਗ੍ਰਿਫਤਾਰੀ ਉਹਨਾਂ ਦੀ ਨਹੀਂ ਕੀਤੀ ਗਈ, ਉਹ ਖੁੱਲ੍ਹੇ ਘੁੰਮਦੇ ਨੇ। ਉਹਨਾਂ ਦੋਸ਼ੀਆਂ ਚੋਂ ਇੱਕ ਨੇ ਤਿੰਨ ਨਵੰਬਰ ਨੂੰ ਮੇਰਾ ਰਾਹ ਘੇਰਿਆ, ਮੈਨੂੰ ਦਹਿਸ਼ਤਜ਼ਦਾ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹ ਇੱਕ ਘਟਨਾ ਨਹੀਂ, ਕਈ ਘਟਨਾਵਾਂ ਨੇ। ਜ਼ਿਲ੍ਹੇ ਦੇ ਵਿੱਚ ਪਿੰਡ ਭੋਜੀਆਂ ਦੇ ਵਿੱਚ ਨੌਜਵਾਨ ਦੇ ਚਾਕੂਆਂ ਨਾਲ ਜਿਹੜਾ ਹਮਲਾ ਕੀਤਾ, ਅੱਜ ਉਹਨਾਂ ਦੀ ਵੀ ਅੱਜ ਤੱਕ ਛਪੰਜਾ ਦਿਨ ਹੋ ਗਏ, ਕੋਈ ਗ੍ਰਿਫਤਾਰੀ ਨਹੀਂ ਹੋਈ। ਇਹ ਪੁਲਿਸ ਦਾ ਜਿਹੜਾ ਰਵੱਈਆ ਹੈ, ਚਾਹੇ ਉਹ ਕਤਲ ਕਰਨ ਵਾਲੇ ਹੋਣ, ਚਾਹੇ ਉਹ ਗੁੰਡਾਗਰਦੀ ਕਰਨ ਵਾਲੇ ਹੋਣ, ਚਾਹੇ ਉਹ ਲੁੱਟਾਂ ਖੋਹਾਂ ਕਰਨ ਵਾਲੇ ਹੋਣ, ਜਿੰਨਾ ਮਤਲਬ ਇਹ ਉਹਦਾ ਵੱਧ ਰਿਹਾ ਹੈ, ਚਾਹੇ ਉਹ ਜਿਹੜਾ ਹੈ ਡਕੈਤੀਆਂ ਕਰਨ ਵਾਲੇ ਹੋਣ ਜਾਂ ਨਸ਼ਿਆਂ ਦੇ ਕਾਰੋਬਾਰੀ ਹੋਣ, ਇਹਨਾਂ ਦੇ ਖਿਲਾਫ ਪੁਲਿਸ ਦਾ ਬਹੁਤ ਨਰਮ ਰਵੱਈਆ ਹੈ। ਔਰ ਵਿਸ਼ੇਸ਼ ਕਰਕੇ ਐਸਐਸਪੀ ਸਾਹਿਬ ਦੀ ਅਸੀਂ ਕਹਾਂਗੇ ਕਿ ਇਹਨਾਂ ਨੇ ਇਹ ਇਹ ਸਾਰੀ ਕੋਸ਼ਿਸ਼ ਪ੍ਰਤੀ ਰਿਸਪੌਂਸੀਬਿਲਟੀ ਉਹਨਾਂ ਦੀ ਬਣਦੀ ਹੈ ਜ਼ਿਲ੍ਹੇ ਦੇ ਮੁਖੀ ਹੋਣ ਕਰਕੇ। ਇੱਕ ਝਬਾਲ ਥਾਣੇ ਦੀਆਂ ਘਟਨਾਵਾਂ ਨਹੀਂ, ਸਾਰੇ ਜ਼ਿਲ੍ਹਿਆਂ ਦੀਆਂ ਜਿਹੜੀਆਂ ਘਟਨਾਵਾਂ ਅਸੀਂ ਇਕੱਠੀਆਂ ਕਰਾਂਗੇ ਤੇ ਇਹ ਤੱਥ ਲਿਆਵਾਂਗੇ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੁਲਿਸ ਜਿਹੜਾ ਹੈ ਉਹ ਅਪਰਾਧੀਆਂ ਨੂੰ ਤੇ ਨਸ਼ੇ ਦੇ ਕਾਰੋਬਾਰੀਆਂ ਨੂੰ ਕੰਟਰੋਲ ਕਰਨ ਦੇ ਵਿੱਚ ਅਸਮਰਥ ਰਹੀ ਹੈ। ਅੱਜ ਸਾਡੇ ਇਸ ਧਰਨੇ ਦੇ ਧਰਨੇ ਦੇ ਦਰਮਿਆਨ ਦਰਮਿਆਨ ਜਿੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ, ਉੱਥੇ ਜਮਹੂਰੀ ਅਧਿਕਾਰ ਸਭਾ ਦੇ ਪ੍ਰਧਾਨ ਤੇ ਸ਼ਹੀਦ ਭਗਤ ਸਿੰਘ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਸਿੰਘ ਵੀ ਹਾਜ਼ਰ ਨੇ, ਕਿਉਂਕਿ ਉਹ ਲੋਕਾਂ ਦੇ ਅਧਿਕਾਰਾਂ ਦੀ ਰਾਖੀ ਦੀ ਗੱਲ ਕਰਨ ਵਾਲੀ ਜਥੇਬੰਦੀ ਦੇ ਨੁਮਾਇੰਦੇ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਉਹਨਾਂ ਅਪਰਾਧਿਕ ਕਾਰਵਾਈ, ਜਿਹੜੇ ਅਪਰਾਧਿਕ ਕਾਰਵਾਈਆਂ ਕਰਨ ਵਾਲੇ ਨੇ, ਇਹਨਾਂ ਖਿਲਾਫ ਸਖਤੀ ਨਾਲ ਜਿਹੜਾ ਹੈ ਉਹ ਆਪਣਾ ਰੁਖ ਅਪਣਾਵੇ, ਉਹਨਾਂ ਨੂੰ ਗ੍ਰਿਫਤਾਰ ਕਰੇ। ਇਹ ਅੱਜ ਸਾਡੀ ਮੁੱਖ ਮੰਗ ਹੈ। ਇੰਨਾ ਕੁਛ ਕਹਿਣਾ।